ਮੈਂ ਅਮਨਦੀਪ ਸਿੰਘ ਲੂਥਰਾ, ਰੋਟਰੀ ਕਲੱਬ ਅੰਮ੍ਰਿਤਸਰ ਸੈਂਟਰਲ ਤੋਂ President and member of Voice of Doctor। ਅਸੀਂ ਅੱਜ ਦਾ programme Voice of Doctor collaboration with Rotary Club Amritsar Central ਦੇ ਨਾਲ ਕਰਾ ਰਹੇ ਹਾਂ। ਇਹ ਸੈਸ਼ਨ 4 ਹੈ। ਸੀਜ਼ਨ 4 ਦੇ ਅੰਡਰ ਅੱਜ ਅਸੀਂ ਆਰ.ਡੀ. ਬਰਮਨ, ਲੇਟ ਸ਼੍ਰੀ ਆਰ.ਡੀ. ਬਰਮਨ, ਮਿਊਜ਼ਿਕ ਡਾਇਰੈਕਟਰ, ਉਹਨਾਂ ਦੀ ਯਾਦ ਵਿੱਚ ਅੱਜ ਸਾਰੇ ਸੌਂਗਸ ਉਹਨਾਂ ਨੂੰ ਯਾਦ ਕੀਤਾ ਜਾਏਗਾ। ਇਹ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, ਆਰ.ਡੀ. ਬਰਮਨ ਇੱਕ ਉੱਚ ਕਲਾਕਾਰ, ਇੱਕ ਵੱਡੇ ਮਿਊਜ਼ਿਕ ਡਾਇਰੈਕਟਰ ਸੀ। ਉਹ ਸਾਰਿਆਂ ਦੇ ਦਿਲਾਂ ਵਿੱਚ, ਧੜਕਣਾਂ ਵਿੱਚ ਅੱਜ ਵੀ ਵਸੇ ਹੋਏ ਹੈ ਤੇ ਉਹਨਾਂ ਨੂੰ ਯਾਦ ਕਰਦੇ ਰਹੀਦਾ। ਤੇ ਅੱਜ ਅਸੀਂ ਇੱਕ ਇਹ ਉਪਰਾਲਾ ਕੀਤਾ ਸਾਰੇ ਡਾਕਟਰਸ ਨੇ ਮਿਲ ਕੇ ਵੀ ਕਿਉਂ ਨਾ ਉਹਨਾਂ ਦੀ ਇੱਕ ਸ਼ਾਮ ਮਨਾਈ ਜਾਏ, ਜਿਹਦੇ ਚ ਪਬਲਿਕ ਨੂੰ ਬੁਲਾਇਆ ਜਾਏ ਤੇ ਪਬਲਿਕ ਨੂੰ ਐਂਟਰਟੇਨ ਕੀਤਾ ਜਾਏ, ਲੋਕੀ ਆਪਣੇ ਸਟ੍ਰੈਸ ਤੋਂ ਦੂਰ ਹੋਣ ਔਰ ਜਿਹੜੇ ਪੁਰਾਣੇ ਲੀਜੈਂਡਸ ਹੈ, ਉਹਨਾਂ ਦੇ ਬਾਰੇ ਉਹਨਾਂ ਨੂੰ ਕੁਝ ਜਾਣਕਾਰੀ ਮਿਲੇ। ਸ਼ੁਕਰੀਆ ਜੀ। ਰੋਟਰੀ ਕਲੱਬ ਵੱਲੋਂ ਅਸੀਂ ਸਾਰੇ ਸਾਲ ਵਿੱਚ ਪ੍ਰੋਗਰਾਮ ਕਰਾਉਂਦੇ ਰਹਿੰਦੇ ਹਾਂ, ਜਿਹਦੇ ਵਿੱਚ ਪ੍ਰੋਜੈਕਟ ਵਰਕ ਹੁੰਦੇ ਹੈ, ਕੁਝ ਦਾਨ ਦਕਸ਼ਨਾ ਤੋਂ ਲੈ ਕੇ, ਫੈਲੋਸ਼ਿਪ ਤੋਂ ਲੈ ਕੇ, ਕਿਤੇ ਜਿੱਥੇ ਜ਼ਰੂਰਤ ਹੁੰਦੀ ਹੈ, ਅਸੀਂ ਰੋਟੇਰੀਅਨ ਉੱਥੇ ਪਹੁੰਚ ਜਾਂਦੇ ਹਾਂ। ਹੁਣ ਨੈਕਸਟ ਮੰਥ ਸਾਡਾ ਜੁਲਾਈ ਮੰਥ ਆ ਜਾਣਾ ਹੈ, ਸਾਵਨ ਮੰਥ ਆ ਜਾਣਾ ਹੈ। ਸਾਵਨ ਮੰਥ ਵਿੱਚ ਅਸੀਂ ਗ੍ਰੀਨਰੀ ਤੇ ਸਾਡਾ ਸਾਰਾ ਸਟ੍ਰੈਸ ਹੁੰਦਾ ਹੈ। ਅਸੀਂ ਲਾਸਟ ਈਅਰ ਵੀ ਕਰੀਬ 1100 ਪੌਦਾ ਲਗਾਇਆ ਸੀ। ਇਸ ਵਾਰੀ ਸਾਡਾ ਟਾਰਗੇਟ 1100 ਪੌਦੇ ਤੋਂ ਜ਼ਿਆਦਾ ਲਗਾਉਣਾ ਹੈ। ਅਸੀਂ ਐਪਲੀਕੇਸ਼ਨ ਫੋਰੈਸਟ ਡਿਪਾਰਟਮੈਂਟ ਨੂੰ ਲਿਖ ਚੁੱਕੇ ਹਾਂ। ਇਸ ਵਾਰ ਅਸੀਂ 1500 ਪੌਦਿਆਂ ਦੀ ਡਿਮਾਂਡ ਕੀਤੀ ਹੈ ਔਰ ਸਾਨੂੰ ਜਲਦ ਹੀ 1500 ਪੌਦੇ ਮਿਲ ਜਾਣੇ ਵਿਦਇਨ ਵੀਕ, ਤੇ ਜਿਹਦਾ ਕਿ ਪ੍ਰੋਸੈਸ ਅਸੀਂ ਨੈਕਸਟ ਵੀਕ ਤੋਂ ਸਟਾਰਟ ਕਰ ਦੇਣਾ ਹੈ। ਜਿਸ ਤਰ੍ਹਾਂ ਹੀ ਕੋਈ ਬਰਸਾਤ ਪਈ, ਅਸੀਂ ਆਪਣਾ ਕੰਮ ਸ਼ੁਰੂ ਕਰ ਦੇਣਾ ਆਪਣੀ ਪੂਰੀ ਟੀਮ ਦੇ ਨਾਲ। ਜਿੱਥੇ ਜਿੱਥੇ ਪੌਦੇ ਘੱਟ ਹੈ, ਜਿੱਥੇ ਗ੍ਰੀਨਰੀ ਘੱਟ ਹੈ, ਉਹ ਗ੍ਰੀਨਰੀ ਵਾਲੇ ਪਾਸੇ ਚੱਲਾਂਗੇ। ਬਾਕੀ ਸਾਡੇ ਪ੍ਰੋਗਰਾਮ ਰੈਗੂਲਰ ਹੁੰਦੇ ਰਹਿੰਦੇ ਆ। ਅਸੀਂ ਮਹੀਨੇ ਵਿੱਚ ਦੋ ਪ੍ਰੋਗਰਾਮ ਕਰਾਉਣੇ ਹੁੰਦੇ ਆ, ਜਿਹਦੇ ਵਿੱਚ ਅਸੀਂ ਕਾਫੀ ਕਾਮਯਾਬ ਆ। ਸ਼ੁਕਰੀਆ ਜੀ।